ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਓ। ਆਓ ਆਪਾਂ ਮਾਰੀਏ ਅੱਜ ਤਾਜ਼ੀਆਂ ਖਬਰਾਂ ਤੇ ਨਜ਼ਰ।
ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਕੁਲਾਰਾਂ ਦੀਆਂ ਤਸਵੀਰਾਂ ਨੇ, ਜਿੱਥੇ ਬੜੀ ਧੂਮ-ਧਾਮ ਤੇ ਸ਼ਰਧਾ ਨਾਲ ਮਾਤਾ ਸੀਤਲਾ ਦਾ ਜਿਹੜਾ ਤਿਉਹਾਰ ਅੱਜ ਮਨਾਇਆ ਗਿਆ ਪਿੰਡ ਕੁਲਾਰਾਂ ਦੇ ਵਿੱਚ। ਮੁੱਖ ਸੇਵਾਦਾਰ ਗੁਰਦੀਪ ਸਿੰਘ ਜੋ ਇੱਥੇ ਸੇਵਾ ਕਰਦੇ ਆ, ਉਹਨਾਂ ਨੇ ਬਹੁਤ ਵਧੀਆ ਪ੍ਰਬੰਧ ਕੀਤਾ ਤੇ ਨਾਲ ਸਾਡੇ ਤੇ ਜਿਹੜੇ ਮੇਰੇ ਉੱਤੇ ਰਿਪੋਰਟਰ ਜੁਗਰਾਜ ਕੁਲਾਰਾਂ ਜੀ ਵੀ ਉੱਥੇ ਮੌਕੇ ਦੀਆਂ ਤਸਵੀਰਾਂ ਇਹ ਭੇਜ ਰਹੇ ਨੇ ਆਪਾਂ ਨੂੰ। ਤੁਸੀਂ ਦੇਖੋ, ਪਿੰਡ ਕੁਲਾਰਾਂ ਦੀਆਂ ਤਸਵੀਰਾਂ ਨੇ, ਜਿੱਥੇ ਬੜੀ ਸ਼ਰਧਾ ਨਾਲ ਅੱਜ ਇੱਥੇ ਲੋਕਾਂ ਨੇ ਮੇਲੇ ਤੇ ਆ ਕੇ ਆਪਣਾ ਮਾਤਾ ਦੇ ਮੱਥਾ ਟੇਕਿਆ। ਮਾਤਾ ਸੀਤਲਾ ਦਾ ਮੰਦਿਰ ਹੈ ਇਹ ਜਿਹੜਾ ਤੁਸੀਂ ਦੇਖ ਰਹੇ ਹੋ ਤਸਵੀਰਾਂ, ਪੂਰਾ ਪਿੰਡ ਕੁਲਾਰਾਂ ਇੱਥੇ ਤੁਹਾਨੂੰ ਨਜ਼ਰ ਆ ਰਿਹਾ। ਦੇਖੋ ਤੁਸੀਂ ਸਾਰਾ ਕੁਝ ਇੱਥੇ ਤੁਹਾਨੂੰ ਦਿਖਾਉਂਦੇ ਹਾਂ ਅਸੀਂ, ਮੌਕੇ ਦੀਆਂ ਤਸਵੀਰਾਂ ਨੇ ਇਹ ਪਿੰਡ ਕੁਲਾਰਾਂ ਦੀਆਂ। ਤੇ ਜੋ ਮੁੱਖ ਸੇਵਾਦਾਰ ਨੇ ਗੁਰਦੀਪ ਸਿੰਘ ਜੀ, ਇਹਨਾਂ ਵੱਲੋਂ ਅੱਜ ਸਾਰੇ ਜਿੰਨੇ ਵੀ ਇੱਥੇ ਸੇਵਾਦਾਰ ਨੇ ਉਹਨਾਂ ਨੂੰ ਸਿਰਪਾਓ ਪਾ ਕੇ ਇਹਨਾਂ ਨੇ ਸਨਮਾਨਿਤ ਵੀ ਕੀਤਾ ਤੇ ਸਭ ਦਾ ਹੌਸਲਾ ਵਧਾਇਆ। ਤੇ ਤੁਸੀਂ ਦੇਖ ਸਕਦੇ ਹੋ, ਹਾਂਜੀ, ਬੜੀਆਂ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਤੁਸੀਂ ਦੇਖ ਸਕਦੇ ਹੋ ਸਾਰੇ ਇੱਥੇ ਪਹੁੰਚੇ ਆ ਪਿੰਡ ਕੁਲਾਰਾਂ ਦੇ, ਇੱਥੇ ਜਿੰਨੇ ਵੀ ਇੱਥੇ ਮੱਥਾ ਟੇਕਣ ਪਹੁੰਚੇ। ਤੁਸੀਂ ਮੌਕੇ ਦੀਆਂ ਤਸਵੀਰਾਂ ਦੇਖੋ। ਤੇ ਮੇਰੇ ਨਾਲ ਸਹਿਯੋਗੀ ਜੁਗਰਾਜ ਕੁਲਾਰਾਂ ਜੀ ਜੋ ਉੱਥੇ ਦੀਆਂ ਤਸਵੀਰਾਂ ਭੇਜ ਰਹੇ ਨੇ, ਤੁਸੀਂ ਦੇਖੋ। ਤੋ ਤੁਸੀਂ ਦੇਖਿਆ ਬੜੀ ਧੂਮਧਾਮ ਨਾਲ ਅੱਜ ਵੱਖ-ਵੱਖ ਪਿੰਡਾਂ ਸ਼ਹਿਰਾਂ ਦੇ ਵਿੱਚ ਇਹ ਜਿਹੜਾ ਮਾਤਾ ਸੀਤਲਾ ਦਾ ਜਿਹੜਾ ਹੈ ਤਿਉਹਾਰ ਹੈ ਮਨਾ ਰਹੇ ਨੇ ਲੋਕ। ਤੇ ਜਗ੍ਹਾ ਜਗ੍ਹਾ ਤੇ ਅੱਜ ਆਪਾਂ ਸੰਗਤਾਂ ਦਾ ਜਿਹੜਾ ਇਕੱਠ ਦੇਖਣ ਨੂੰ ਮਿਲਿਆ। ਤੋ ਅੱਜ ਤੱਕ ਇੰਨਾ ਹੀ। ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਫੇਰ ਤੁਹਾਡੀ ਸੇਵਾ ਵਿੱਚ ਫਿਰ ਹਾਜ਼ਰ ਹੋਵਾਂਗੇ।
ਕਿਸੇ ਵੀ ਤਰ੍ਹਾਂ ਦੀ ਖਬਰ ਹੋਵੇ, ਜਿਹੜਾ ਸਕਰੀਨ ਤੇ ਨੰਬਰ ਆ ਰਿਹਾ, ਉਸ ਤੇ ਸਾਨੂੰ ਜ਼ਰੂਰ ਤੁਸੀਂ ਵੀਡੀਓ ਭੇਜ ਸਕਦੇ ਹੋ। ਐਮਰਜੈਂਸੀ ਹੋਵੇ ਕਿਤੇ ਵੀ ਸਾਨੂੰ ਤੁਸੀਂ ਬੁਲਾ ਸਕਦੇ ਹੋ। ਧੰਨਵਾਦ।